ਪਿਆਰੇ ਦਰਸ਼ਕੋ, ਹੁਣ ਤੁਸੀਂ ਸੁਣਨ ਜਾ ਰਹੇ ਹੋ ਗੱਲਾਂ ਕਾਰਨ ਕਹਾਣੀਆਂ ਕਿਤਾਬ 'ਚੋਂ ਲੇਖਕ Aaghazbir ਦੀ ਲਿਖੀ ਕਹਾਣੀ ਚੈਪਟਰ ਕਲੋਜ਼।
Chapter close. ਸਾਰਾ ਟੱਬਰ ਮੇਰੇ ਦੁਆਲੇ ਹੋਇਆ ਪਿਆ। ਮੈਨੂੰ ਤਾਂ ਸਾਰਿਆਂ ਤੋਂ ਅੰਤਾਂ ਦੀ ਖਿਝ ਜਿਹੀ ਆਉਣ ਲੱਗੀ ਐ। ਪੁੱਤ ਸਿਆਣਾ ਬਣ, ਕਮਲਾ ਨਹੀਂ ਕੁੱਟਦੇ ਹੁੰਦੇ। ਜਿਹੜਾ ਕੁਝ ਹੋ ਗਿਆ ਹੋ ਗਿਆ, ਉਹ ਤੇ ਮਿੱਟੀ ਪਾ। ਚੱਲ ਖੜ੍ਹਾ ਹੋ, ਤਿਆਰ ਹੋ ਜਾ। ਮਾਂ ਮੈਨੂੰ ਤੀਜੀ ਕਲਾਸ ਦੇ ਜਵਾਕਾਂ ਵਾਂਗੂ ਮੱਤਾਂ ਦਿੰਦੀ ਐ। ਮੇਰਾ ਚੜ੍ਹਿਆ ਪਾਰਾ ਹੋਰ ਉਤਾਂਹ ਦੀ ਉਤਾਂਹ ਹੋਈ ਜਾਂਦਾ ਹੈ। ਸਾਰਾ ਪਰਿਵਾਰ ਮੇਰੇ ਨਾਲ ਲੁੱਕਣ ਮੀਚੀ ਵਾਲੀ ਗੇਮ ਖੇਡੀ ਜਾਂਦਾ ਹੈ। ਜੀ ਜੀ ਨੂੰ ਖ਼ਬਰ ਬਾਰੇ ਪਤਾ, ਇਹ ਓਹਲਾ ਤਾਂ ਮੇਰੇ ਤੋਂ ਹੀ ਰੱਖਿਆ ਗਿਆ। ਮੇਰੇ ਮਨ ਵਿੱਚ ਦੋ ਉਤਰਦੀਆਂ ਨੇ ਤੇ ਚਾਰ ਚੜ੍ਹਦੀਆਂ ਨੇ। ਕਸ਼ਮਕਸ਼ ਨੇ ਤਾਂ ਮੈਨੂੰ ਮਧੋਲ ਰੱਖਿਆ। ਬੋਲਣ ਨੂੰ ਚਿੱਤ ਨਹੀਂ ਕਰਦਾ ਕਿਸੇ ਨਾਲ। ਸਹੁੰ ਗੁਰੂ ਦੀ, ਮੈਨੂੰ ਭੌਰਾ ਵੀ ਪਤਾ ਨਹੀਂ। ਜੇ ਮੈਨੂੰ ਪਤਾ ਹੁੰਦਾ ਤਾਂ ਜ਼ਰੂਰ ਦੱਸਦੀ। ਦੱਸਣ ਨਾਲ ਮੇਰਾ ਕੁਝ ਘਟਣਾ ਸੀ? ਨਾਲੇ ਤੁਹਾਡੇ ਤੋਂ ਬਗੈਰ ਮੇਰਾ ਹੈ ਹੀ ਕੌਣ? ਮਹਿਕ ਨੇ ਆਪਣਾ ਹੱਕ ਜਤਾਇਆ ਸੀ ਤੇ ਪੂਰੀਆਂ ਤਸੱਲੀਆਂ ਦਿੱਤੀਆਂ ਸਨ। ਚੰਦਰਾ ਮਨ ਫੇਰ ਵੀ ਮੰਨਣ ਨੂੰ ਤਿਆਰ ਨਹੀਂ ਸੀ। ਔਰਤ ਲੱਖਾਂ ਰਾਜ਼ ਆਪਣੀ ਮੌਤ ਦੇ ਨਾਲ ਲੈ ਕੇ ਤੁਰ ਜਾਂਦੀ ਹੈ। ਮੈਨੂੰ ਵੀ ਇਹਨਾਂ ਦੋਵਾਂ ਨੇ ਕੰਨੋਂ ਕੰਨੀ ਖ਼ਬਰ ਨਹੀਂ ਹੋਣ ਦਿੱਤੀ। ਪੇਟ ਦੇ ਅੰਦਰ ਤੀਕ ਦੀਆਂ ਗੱਲਾਂ ਤਾਂ ਨੂੰਹ ਸੱਸ ਦੀਆਂ ਸਾਂਝੀਆਂ ਨੇ, ਫਿਰ ਇਹ ਗੱਲ ਢਕੀ ਕਿਵੇਂ ਰਹਿ ਸਕਦੀ ਹੈ? ਇਹ ਸਵਾਲ ਮੈਨੂੰ ਟਿਕ ਕੇ ਬੈਠਣ ਨਹੀਂ ਦਿੰਦੇ। ਉਸਲ ਵੱਟੇ ਲੈਂਦਾ, ਘਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਚੱਕਰ ਕੱਟੀ ਜਾਂਦਾ। ਜਦੋਂ ਦਾ ਕਮਲਜੀਤ ਦਾ ਫੋਨ ਆਇਆ ਸਰੀ ਤੋਂ, ਮੇਰਾ ਤਾਂ ਉਦੋਂ ਦਾ ਚਾਅ ਹੀ ਨਹੀਂ ਚੁੱਕਿਆ ਜਾਂਦਾ। ਦੱਸਦੀ ਸੀ ਅਕਤੂਬਰ 'ਚ ਇੰਡੀਆ ਆਉਂਗੀ। ਚਿੜੀ ਦੇ ਬੱਚੇ ਵਾਂਗੂ ਉੱਡਿਆ ਫਿਰਦਾ। ਸਾਰਾ ਘਰ ਰੰਗ ਰੋਗਨ ਕਰਵਾ ਕੇ ਮਹਿਲ ਵਾਂਗੂ ਚਮਕਣ ਲਾ ਦਿੱਤਾ। ਨਿੱਕੇ ਮੋਟੇ ਕੰਮ ਪਹਿਲਾਂ ਹੀ ਨਿਬੇੜ ਛੱਡੇ। ਕਸਟਮਰਾਂ ਦੇ ਕੰਨੀਂ ਪਾਤੀ ਸੀ ਕਿ ਅਕਤੂਬਰ ਨਵੰਬਰ ਮੈਂ ਕੰਨੀ ਨਹੀਂ ਫੁਣਾਉਣੀ। ਖਰੜੇ, ਬਿੱਲ ਬੁੱਕ, ਰਸੀਦਾਂ ਅਤੇ ਫੋਟੋਆਂ ਹੁਣੇ ਹੀ ਕਰਵਾ ਲਓ। ਮੈਂ ਜੋੜ ਤੋੜ ਕਰਦਾ ਤੁਰਿਆ ਫਿਰਦਾ ਰਹਿੰਦਾ। 15 ਦਿਨ ਹਜ਼ੂਰ ਸਾਹਿਬ ਲਾ ਕੇ ਆਵਾਂਗੇ, 20-25 ਦਿਨ ਰਿਸ਼ਤੇਦਾਰੀਆਂ 'ਚ ਘੁੰਮਾਂਗੇ। ਦਰਬਾਰ ਸਾਹਿਬ ਅਖੰਡ ਪਾਠ ਵੀ ਸੁੱਖਿਆ, ਉੱਥੇ ਵੀ ਜਾਵਾਂਗੇ। ਜੇ ਟਾਈਮ ਘਟਿਆ, 2 ਮਹੀਨੇ ਵੀਜ਼ਾ ਹੋਰ ਐਕਸਟੈਂਡ ਕਰਵਾ ਲਾਂਗੇ। ਕਮਲਜੀਤ ਮੇਰੇ ਬਣਾਏ ਚਾਰਟ ਉੱਤੇ ਕਾਟਾ ਮਾਰ ਦਿੰਦੀ। ਮੈਂ ਤਾਂ ਵੀਰੇ ਗੱਲਾਂ ਕਰਨ ਆਉਣਾ, ਗੰਢਾਂ ਬਣੀਆਂ ਪਈਆਂ ਨੇ ਅੰਦਰ। ਇੱਥੇ ਤਾਂ ਬੰਦਾ ਮਸ਼ੀਨ ਬਣਿਆ ਪਿਆ। ਘਰੋਂ ਕੰਮ ਤੇ ਕੰਮ ਤੋਂ ਘਰੇ, ਦੋ ਦੋ ਸ਼ਿਫਟਾਂ ਲਾ ਕੇ ਅੱਕੀ ਪਈ ਆਂ। ਅੱਕਿਆ ਤਾਂ ਹੁਣ ਮੈਂ ਬੈਠਾਂ। ਕੋਈ ਵੀ ਮਨ ਨੂੰ ਚੰਗਾ ਨਹੀਂ ਲੱਗਦਾ। ਦਿਮਾਗ 'ਚ ਕਿੰਨਾ ਕੁ ਚੱਲੀ ਜਾਂਦਾ ਹੈ। ਖੌਰੂ ਪਿਆ ਖੜ੍ਹਾ ਹੈ। ਅਜੀਬ ਜਿਹੀ ਘੁੱਟਣ ਚੜ੍ਹੀ ਜਾਂਦੀ ਹੈ। ਮਸਾਂ ਮਸਾਂ ਭੁੱਲਿਆਂ ਅੱਜ ਦੁਬਾਰਾ ਫੇਰ ਚੇਤਿਆਂ 'ਚ ਆਉਣ ਲੱਗੀਆਂ ਨੇ। ਜ਼ਖਮ ਦੁਬਾਰਾ ਹਰੇ ਹੋ ਗਏ ਨੇ। ਚੇਤਿਆਂ 'ਚੋਂ ਸੀਨ ਫਿਲਮ ਵਾਲੀ ਰੀਲ ਵਾਂਗ ਘੁੰਮਣ ਲੱਗਾ ਹੈ। ਮੈਂ ਉਦੋਂ 7-8 ਸਾਲ ਦਾ ਸੀ ਮਸਾਂ। ਕਮਲਜੀਤ ਮੇਰੇ ਤੋਂ 5 ਸਾਲ ਵੱਡੀ ਸੀ। ਬੇਬੇ ਦੱਸਦੀ ਸੀ, ਹਜ਼ਾਰਾਂ ਸੁੱਖਾਂ ਸੁੱਖਣ ਤੋਂ ਬਾਅਦ ਤੇਰਾ ਮੂੰਹ ਦੇਖਿਆ। ਪਿਚਕੂ ਜਿਹੇ ਅਸੀਂ ਛੋਟੇ ਹੁੰਦਿਆਂ। ਜਵਾਕਾਂ ਨਾਲ ਘੱਟ ਹੀ ਖੇਡਦਾ, ਜਾਂ ਤਾਂ ਗੋਦੀ ਜਾਂ ਗੰਦਾੜੇ ਹੀ ਚੜ੍ਹਿਆ ਰਹਿੰਦਾ। ਲਾਡ ਪਿਆਰ ਨੇ ਬੁੱਧੀ ਭਮਾ ਛੱਡੀ ਸੀ ਮੇਰੀ। ਇਸੇ ਕਰਕੇ ਰੰਗ ਬਰੰਗੇ ਕੱਪੜੇ, ਮਨਪਸੰਦ ਚਾਕਲੇਟਾਂ ਤੇ ਕੇਕ ਪੇਸਟਰੀਆਂ ਆਂਦੀਆਂ। ਅੱਖ 'ਚੋਂ ਹੰਝੂ ਡਿੱਗਣ ਤੋਂ ਪਹਿਲਾਂ ਚੀਜ਼ ਹਾਜ਼ਰ।
ਮੇਰੇ ਦਿਲ ਦਿਮਾਗ ਤੇ ਉਹ ਦਿਨ ਅਲੇਹੇ ਵੰਗਰਾਂ ਅੱਜ ਤੀਕ ਚਿੰਬੜਿਆ ਹੋਇਆ ਸੀ, ਜਿਸ ਨੂੰ ਮੈਂ ਕਾਲੇ ਦਿਨ ਵਜੋਂ ਯਾਦ ਕਰਦਾਂ। ਮੈਨੂੰ ਕੰਗਰੀ ਵਰਗੀ ਬਿਮਾਰੀ ਆ ਚਿੰਬੜੀ। ਡਾਕਟਰੀ ਇਲਾਜ ਕਰਵਾ ਕਰਵਾ ਕੇ ਥੱਕ ਗਏ। ਨੀਲੀ ਦਵਾਈ ਵੀ ਅਸਰ ਕਰਨੋਂ ਹਟ ਗਈ। ਫਿਰ ਕਿਸੇ ਸਿਆਣੀ ਬੁੜ੍ਹੀ ਨੇ ਦੱਸ ਪਾਈ, ਆਪਣਾ ਮੌਲਵੀ ਨਹੀਂ ਹੈਗਾ, ਮਸੀਤ ਆ, ਉਹਨੇ ਜਰੇ ਦੇ ਮੁੰਡੇ ਨੂੰ ਥੋਲਾ ਪਾਇਆ ਸੀ, ਟੱਲੀ ਵਰਗਾ ਹੋ ਗਿਆ, ਤੂੰ ਵੀ ਹੋ ਆ, ਰਾਮ ਆਜੂ। ਮੈਨੂੰ ਤੜਫਦਾ ਕੁਲਝਦਾ ਵੇਖ ਮਾਂ ਨੰਗੇ ਪੈਰੀਂ ਮਸੀਤ ਦਵਾਰ ਜਾ ਚੜ੍ਹੀ। ਇੱਥੇ ਮਾਂ ਦਿਨ ਵਾਰ ਤੇ ਪਹਿਲਾਂ ਹੀ ਚਾਦਰ ਚੜ੍ਹਾਉਂਦੀ ਹੁੰਦੀ ਸੀ। ਮੈਂ ਤਾਂ ਇਹ ਵੀ ਸੁਣ ਰੱਖਿਆ ਸੀ ਕਿ ਮੈਂ ਇਸ ਮੌਲਵੀ ਦੇ ਹੀ ਬਚਨੋਂ ਹੋਇਆ ਸੀ। ਮੌਲਵੀ ਪੰਜ ਨਿਮਾਜ਼ੀ ਦਾ ਪਾਠ ਕਰਕੇ ਹਟਿਆ ਸੀ। ਮਾਂ ਮੌਲਵੀ ਨੂੰ ਵੇਖ ਡੁਸਕਣ ਲੱਗੀ। ਮੌਲਵੀ ਨੇ ਮਾਂ ਨੂੰ ਮੂੰਹ ਤੇ ਉਂਗਲੀ ਧਰਨ ਲਈ ਕਿਹਾ। ਉਸ ਦੀਆਂ ਅੱਖਾਂ 'ਚ ਵਹਿਸ਼ਤ ਸੀ। ਉਸਨੇ ਬਿਮਾਰੀ ਪੁੱਛੀ ਤੇ ਮਾਂ ਨੇ ਮੇਰੀ ਪਾਈ ਨਿੱਕਰ ਥੱਲੇ ਕਰ ਦਿੱਤੀ। ਮੌਲਵੀ ਮੂੰਹ 'ਚ ਕੁਝ ਉਚਾਰਦਾ ਹੋਇਆ ਹੱਥ 'ਚ ਫੜੀ ਮਾਲਾ ਦੇ ਮਣਕੇ ਫੇਰਨ ਲੱਗਾ। ਉਹ ਥੋੜ੍ਹੇ ਸਮੇਂ ਬਾਅਦ ਰੁਕ ਜਾਂਦਾ ਤੇ ਮੇਰੇ ਮੂੰਹ ਤੇ ਥੁੱਕ ਦਿੰਦਾ। ਮੈਨੂੰ ਕਚਿਆਣ ਆਉਣ ਲੱਗੀ। ਮੈਥੋਂ ਖੜ੍ਹਨਾ ਮੁਸ਼ਕਿਲ ਹੋ ਗਿਆ। ਜਦੋਂ ਉਸਨੇ ਆਖਰੀ ਮੰਤਰ ਪੜ੍ਹ ਮੂੰਹ ਤੇ ਪਿਚਕਾਰੀ ਮਾਰੀ ਤਾਂ ਮੈਂ ਘਰ ਵੱਲ ਸ਼ੂਟ ਵੱਟ ਲਈ। ਥੁੱਕ ਨੂੰ ਹਟਾਉਂਦਾ, ਉਲਟੀਆਂ ਕਰਦਾ ਮੈਂ ਮਸੀਤ ਤੋਂ ਦੂਰ ਹੁੰਦਾ ਜਾ ਰਿਹਾ ਸਾਂ। ਪਿੱਛੇ ਆਉਂਦੀ ਮਾਂ ਦੀ ਪਰਵਾਹ ਵੀ ਨਾ ਕੀਤੀ। ਘਰ ਆ ਕੇ ਹੀ ਦਮ ਲਿਆ ਮੈਂ। ਇਹ ਮੌਲਵੀ ਦੀ ਕਰਾਮਾਤ ਸੀ ਜਾਂ ਨੀਲੀ ਦਵਾਈ ਦਾ ਅਸਰ, ਮੈਂ ਕੰਗਰੀ ਵਰਗੀ ਬਿਮਾਰੀ ਤੋਂ ਮੁਕਤ ਹੋ ਗਿਆ, ਪਰ ਸਾਰੀ ਉਮਰ ਕਚਿਆਣ ਭੁੱਲ ਨਾ ਹੋਈ। ਕਚਿਆਣ ਅੱਜ ਦੁਬਾਰਾ ਚੜ੍ਹਨ ਲੱਗੀ ਹੈ। ਇਸ ਨੇ ਮੈਨੂੰ ਸਰਾਲ ਵਾਂਗੂ ਜੱਫਾ ਮਾਰ ਲਿਆ, ਜਿਸ ਤੋਂ ਮੈਨੂੰ ਆਪਾ ਛੁਡਾਉਣਾ ਔਖਾ ਹੋਇਆ ਪਿਆ ਹੈ। ਝੂਠ ਸੱਚ ਬਣਿਆ ਪਿਆ ਹੈ ਤੇ ਬੇਵਸਾਹੀ ਰੁੱਤ ਬੂਹੇ ਆਣ ਖਲੋਤੀ ਹੈ। ਕੁਝ ਵੀ ਚੰਗਾ ਘਟ ਨਹੀਂ ਸੀ ਰਿਹਾ। ਜਿਹੜਾ ਸਵੇਰੇ ਮਾਂ ਨੇ ਸਹਿਜੇ ਦੱਸਿਆ, ਮੈਂ ਤਾਂ ਉਸੇ ਵਿੱਚ ਉਲਝਿਆ ਪਿਆ। ਮੈਨੂੰ ਤਾਂ ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਇਹ ਮੇਰਾ ਮਨ ਜਾਣਦਾ, ਇਹ ਸਾਰੇ ਕੰਮ 'ਚ ਮਾਂ ਦਾ ਹੱਥ ਲਾਜ਼ਮੀ ਹੈ। ਜਿਸ ਸਹਿਜਤਾ ਨਾਲ ਮਾਂ ਨੇ ਦੱਸਿਆ ਸੀ, ਉਸ ਬਾਰੇ ਮੈਂ ਕਿਆਫੇ ਹੀ ਲਾ ਰਿਹਾ ਸਾਂ। ਮਾਂ ਦਾ ਵਿਰਾਟ ਰੂਪ ਸਾਡੇ ਤਿੰਨਾਂ ਭੈਣ, ਭਰਾ ਤੇ ਬਾਪੂ ਤੇ ਭਾਰੀ ਸੀ। ਮਾਂ ਦਾ ਘਰ ਤੇ ਪੂਰਾ ਹੋਲਡ ਸੀ। ਉਸ ਦੀ ਉਂਗਲੀ ਦੇ ਇਸ਼ਾਰੇ ਤੇ ਸਾਰੇ ਚੱਲਦੇ। 25 ਦੀ ਚੀਜ਼ ਮਾਂ ਦੇ ਕਹੇ ਬਗੈਰ ਘਰੇ ਨਾ ਆਂਦੀ। ਮੈਕ ਤੇ ਬਾਪੂ ਤਾਂ ਸਾਹ ਵੀ ਮਾਂ ਤੋਂ ਪੁੱਛ ਕੇ ਲੈਂਦੇ। ਮੈਂ ਜਿਹੜੀ ਦੁਕਾਨ 'ਚ ਕੰਮ ਕਰਦਾ, ਅਜਿਹੀਆਂ 11 ਦੁਕਾਨਾਂ ਹੋਰ ਸੀ, 60 ਫੁੱਟ ਲੰਮੀਆਂ ਤੇ 13 ਫੁੱਟ ਚੌੜੀਆਂ। ਇਹ ਸਾਰੀ ਮਾਰਕੀਟ ਮਾਂ ਦੇ ਨਾਂ ਸੀ। ਮਾਂ ਨੇ ਭੌ ਦੇ ਭਾਅ ਜ਼ਮੀਨ ਖਰੀਦੀ ਸੀ ਭਲੇ ਵੇਲੇ। ਮੈਨੂੰ ਤਾਂ ਉੱਥੇ ਚੌਕੀਦਾਰੀ ਤੇ ਉਗਰਾਹੀ ਲਈ ਬਿਠਾ ਰੱਖਿਆ ਸੀ। ਮਾਂ ਤੂਤਕੜਾ ਛੱਡਦੀ, 11 ਦੁਕਾਨਾਂ ਦਾ ਕਿਰਾਇਆ ਵਾਧੂ ਆ, ਜੇ ਤੂੰ ਉਗਰਾਹੀ ਵੀ ਕਰ ਲਿਆ ਕਰੇਂ, ਇਹਦੇ ਨਾਲ ਘਰ ਦਾ ਰੇੜ੍ਹਾ ਰੇੜ੍ਹਿਆ ਰਹੂ। ਜਦੋਂ ਮਾਂ ਸਰਕਾਰੀ ਕਾਰ ਤੇ ਘਰੋਂ ਨਿਕਲਦੀ ਤਾਂ ਸਾਰਾ ਗੁਆਂਢ ਅੱਡੀਆਂ ਚੁੱਕ-ਚੁੱਕ ਵੇਖਦਾ ਤੇ ਸਲਾਮਾਂ ਕਰਦਾ। ਉਹ ਵੇਖ-ਵੇਖ ਕੇ ਸ਼ੁਰਲੀਆਂ ਛਿੜਦੇ, ਜੋ ਮੇਰੇ ਕੰਨੀਂ ਵੀ ਪੈਂਦੀਆਂ। ਮੈਨੂੰ ਉਹਨਾਂ ਦੇ ਬੋਲ ਸੱਪ ਦੇ ਡੰਗ ਵਾਂਗ ਡੰਗਦੇ। ਡੰਗਾਂ ਦਾ ਪਰੁੰਨਿਆ ਪਿਆ ਰਹਿੰਦਾ। ਘਰ ਵਿੱਚ ਆਉਂਦੇ ਗੈਰ ਬੰਦੇ ਅੱਖਰਦੇ, ਖਾਸ ਤੌਰ ਤੇ ਅਫਜ਼ਲ ਮਾਮਾ। ਨਾ ਹੀ ਉਹ ਮੇਰਾ ਸਕਾ ਮਾਮਾ ਸੀ ਤੇ ਨਾ ਹੀ ਮਾਂ ਅਫਜ਼ਲ ਨੂੰ ਆਪਣਾ ਭਰਾ ਮੰਨਦੀ। ਮੈਨੂੰ ਇਸ ਰਿਸ਼ਤੇ ਤੋਂ ਕੋਫਤ ਆਉਂਦੀ। ਮੈਂ ਮਾਂ ਤੇ ਅਫਜ਼ਲ ਨੂੰ ਕਈ ਵਾਰ ਗਲਤ ਹਰਕਤਾਂ ਕਰਦੇ ਵੇਖਿਆ, ਪਰ ਚੁੱਪ ਕਰ ਜਾਂਦਾ।
ਇਹ ਸੀਨ ਸਾਰਾ ਦਿਨ ਮੇਰੇ ਨਾਲ-ਨਾਲ ਤੁਰੇ ਰਹਿੰਦੇ। ਅਸਲ 'ਚ ਅਫਜ਼ਲ ਐਮਸੀ ਤੋਂ ਮੇਅਰ ਬਣਿਆ ਸੀ। ਸਰਕਾਰੇ ਦਰਬਾਰੇ ਪਹੁੰਚ ਸੀ। ਉਸਨੇ ਹੀ ਮਾਂ ਨੂੰ ਕਲਰਕ ਤੋਂ ਸੁਪਰਡੈਂਟ ਤੇ ਉਸ ਦੀ ਸਿਫਾਰਿਸ਼ ਨਾਲ ਹੀ ਮਾਂ ਸੁਪਰਡੈਂਟ ਤੋਂ ਬੀਡੀਪੀਓ ਦੀ ਪੌੜੀ ਚੜ੍ਹੀ। ਮਾਂ ਦਾ ਅਫਜ਼ਲ ਤੇ ਲੋਟੂ ਹੋਣਾ ਸਭ ਨੂੰ ਖਟਕਦਾ, ਪਰ ਬੋਲਦਾ ਕੋਈ ਨਹੀਂ ਸੀ। ਬਾਪੂ ਤਾਂ ਦੱਬਵੇਂ ਪੈਰੀਂ ਬਾਹਰ ਨਿਕਲ ਜਾਂਦਾ। ਉਹ ਅੱਖਾਂ ਤੇ ਪੱਟੀ ਤੇ ਕੰਨਾਂ 'ਚ ਕੌੜਾ ਤੇਲ ਪਾਈ ਤੁਰਿਆ ਫਿਰਦਾ ਰਹਿੰਦਾ। ਮੈਂ ਤੇ ਭੈਣ ਬਾਪੂ ਦੀ ਫਕੀਰੀ ਤੇ ਹੈਰਾਨ ਹੁੰਦੇ। ਉਧਰ ਅਫਜ਼ਲ ਸਵੇਰੇ ਆਥਣੇ ਨਿਸ਼ੰਗ ਹੋ ਸਾਡੇ ਘਰ ਵੱਲ ਤੁਰਿਆ ਹੀ ਰਹਿੰਦਾ। ਮਾਂ ਵੀ ਸਾਰੀਆਂ ਸੰਗਾਂ ਸ਼ਰਮਾਂ ਵਾਲੀਆਂ ਵਲਗਣਾਂ ਟੱਪੀ ਬੈਠੀ ਸੀ, ਜਿਸ ਦੀ ਚਿੜ ਦਿਨ ਬ ਦਿਨ ਚੜ੍ਹਦੀ ਗਈ। "ਵੀਰੇ, ਇਹਦਾ ਮੂੰਹ ਭੰਨ ਦਿਆਂ, ਇਹ ਬੰਦਾ ਮੈਨੂੰ ਘਰ ਆਉਂਦਾ ਚੰਗਾ ਨਹੀਂ ਲੱਗਦਾ।" ਭੈਣ ਅਫਜ਼ਲ ਪ੍ਰਤੀ ਆਪਣਾ ਪੱਖ ਰੱਖਦੀ।
ਵਿਚਲੀ ਗੱਲ, ਮਾਂ ਨੂੰ ਬੀਡੀਪੀਓ ਅਫਜ਼ਲ ਨੇ ਬਣਾਇਆ ਤੇ ਦੂਸਰਾ ਇਸ ਪੋਸਟ ਤੇ ਰਹਿ ਕੇ ਜਿਸ ਤਰ੍ਹਾਂ ਘਪਲੇ ਮਾਂ ਕਰਦੀ ਪਈ ਸੀ, ਉਸ ਲਈ ਰਾਜਨੀਤਿਕ ਬੈਕ ਦਾ ਹੋਣਾ ਜ਼ਰੂਰੀ ਸੀ। ਮਾਂ ਨੇ ਵੀ ਉਸ ਨੂੰ ਰੱਜ ਕੇ ਵਰਤਿਆ। ਖਹਿੜਾ ਉਸ ਦਿਨ ਹੀ ਛੁੱਟਿਆ ਜਿਸ ਦਿਨ ਅਫਜ਼ਲ ਹਾਰਟ ਅਟੈਕ ਨਾਲ ਮਰਿਆ। ਮਾਂ ਭੁੱਬਾਂ ਮਾਰ ਰੋਈ, ਜਿਵੇਂ ਘਰ ਦਾ ਕੋਈ ਜੀਅ ਮਰ ਗਿਆ ਹੋਵੇ। ਮਾਂ ਦੇ ਚਿਹਰੇ ਤੇ ਡੂੰਘੀ ਨਿਰਾਸ਼ਾ ਰਹੀ ਤੇ ਸਾਡੇ ਤਿੰਨਾਂ ਦੇ ਚਿਹਰੇ ਤਾਰਿਆਂ ਵਾਂਗ ਖਿੜ ਉੱਠੇ। ਕਪਾਹ ਦੇ ਫੁੱਟਾਂ ਵਾਂਗ ਅਸੀਂ ਅੰਦਰੋਂ ਅੰਦਰੀ ਹੱਸਦੇ। ਇਹ ਮੁਕਤੀ ਸ਼ਿੱਦਤ ਬਾਅਦ ਮਿਲੀ ਸੀ। ਇਹ ਮੁਕਤੀ ਦੁਬਾਰਾ ਮਿਲਣੀ ਔਖੀ ਹੈ। ਜਦ ਮਾਂ ਨੇ ਕਿਹਾ ਸੀ, "ਸਿਆਣਾ ਬਣ, ਜ਼ਿੱਦ ਛੱਡ ਦੇ," ਕਿੰਨੀਆਂ ਹੀ ਪੂਰੀਆਂ ਕੀੜੀਆਂ ਮੇਰੇ ਪਿੰਡੇ ਤੇ ਲੜਨ ਲੱਗੀਆਂ। ਇਹ ਨਿਰਣਾ ਮੇਰੇ ਤੋਂ ਕਰਨਾ ਮੁਸ਼ਕਿਲ ਹੋ ਗਿਆ ਕਿ ਗਲਤ ਕੀ ਹੈ ਤੇ ਸਹੀ ਕੀ ਹੈ। ਮੈਂ ਇਸ ਭੰਵਰ ਵਿੱਚ ਫਸਦਾ ਜਾ ਰਿਹਾ ਸੀ। ਕਦੇ-ਕਦਾਈਂ ਉਹ ਗੰਢਾਂ ਵੀ ਖੁੱਲ੍ਹ ਜਾਂਦੀਆਂ ਨੇ ਜੋ ਮੇਰੇ ਚੇਤਿਆਂ ਵਿੱਚ ਫਸੀਆਂ ਪਈਆਂ ਨੇ। ਇਹ ਗੰਢਾਂ ਖੁੱਲ੍ਹਦਿਆਂ ਭਿਆਨਕ ਮੰਜ਼ਰ ਖੜ੍ਹਾ ਹੋ ਜਾਣਾ ਹੈ। ਲੱਗਦਾ ਸੀ ਮੈਨੂੰ ਜੀਣ ਵੀ ਨਹੀਂ ਦੇਣਾ। ਮੈਂ ਤਾਂ ਹੁਣ ਮਹਾਤਮਾ ਬੁੱਧ ਵਾਂਗ ਸੁੱਖ ਸਹੂਲਤਾਂ ਪਾ ਕੇ ਆਪਣੇ ਆਪ ਤੋਂ ਮੁਕਤ ਹੋਣਾ ਚਾਹੁੰਨਾ, ਸ਼ਾਂਤੀ ਨਾਲ ਜੀਣਾ ਚਾਹੁੰਨਾ। ਮੈਨੂੰ ਲਾਡਾਂ ਨਾਲ ਪਾਲਿਆ ਪੂਰੇ ਪਰਿਵਾਰ ਨੇ। ਜਨਮ ਤੋਂ ਮੈਨੂੰ ਸਾਂਭਣ ਲਈ ਆਈ ਰੱਖੀ ਹੋਈ ਹੈ। ਮੈਨੂੰ ਪਾਣੀ ਦਾ ਗਿਲਾਸ ਟੂਟੀ ਤੋਂ ਭਰਨ ਦਾ ਹੁਕਮ ਵੀ ਨਹੀਂ। ਮੈਂ ਤਾਂ ਰਾਜਕੁਮਾਰਾਂ ਵਰਗੀ ਜ਼ਿੰਦਗੀ ਜੀ ਰਿਹਾ। ਇਸ ਐਸ਼ ਪਰਸਤੀ ਨੇ ਮੈਨੂੰ ਵਿਗਾੜਿਆ। ਮੌਜ ਮਸਤੀਆਂ ਨੇ ਡਰਪੋਕਲ ਕਰ ਦਿੱਤਾ। 10ਵੀਂ ਤੇ 12ਵੀਂ ਮਸਾਂ ਪਾਸ ਕੀਤੀਆਂ। ਮਾਂ ਨੂੰ ਮਸਾਂ ਵੀ ਫਿਕਰ ਨਹੀਂ। ਕੰਪਿਊਟਰ ਕੋਰਸ ਕਰਵਾ ਦੁਕਾਨ ਪਾ ਛੱਡੀ। ਇੱਥੇ ਮੈਂ ਆਪਣੇ ਆਪ ਨੂੰ ਜ਼ਮਾਨੇ ਅੱਗੇ ਬੌਣਾ ਆਦਮੀ ਸਮਝਦਾ, ਮਨ ਮਰਜ਼ੀਆਂ ਕਰਦਾ, ਯਾਰਾਂ ਬੇਲੀਆਂ ਨਾਲ ਮਜ਼ੇ ਦੀ ਜ਼ਿੰਦਗੀ ਜਿਉਣ ਲੱਗਦਾ, ਪਰ ਸੱਚ ਇਹ ਸੀ ਕਿ ਅੰਦਰੋਂ ਮੈਂ ਘੁਣ ਖਾਧੀ ਲੱਕੜ ਵਾਂਗੂ ਸੀ। ਭੈਣ ਅੰਬਰਾਂ ਦੇ ਤਾਰੇ ਤੋੜਨਾ ਚਾਹੁੰਦੀ ਸੀ। ਉਹ ਆਈਲੈਟਸ ਕਰ ਕੈਨੇਡਾ ਉੱਠ ਗਈ ਤੇ ਕਈ ਸਾਲਾਂ ਬਾਅਦ ਅੱਜ ਵਾਪਸੀ ਕਰ ਰਹੀ ਹੈ ਤੇ ਮੇਰੇ ਦਿਮਾਗ 'ਚ ਅਜਿਹਾ ਕਲਾਉਡ ਆ ਰੁਕਿਆ ਕਿ ਜਿਸ ਨੇ ਮੈਨੂੰ ਸੁੰਨ ਜਿਹਾ ਕਰ ਛੱਡਿਆ। ਚੰਗੇ ਮੰਦੇ ਖਿਆਲ ਪਣਪਣ ਲੱਗੇ ਨੇ। ਇਹ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਹੈ। ਮੈਂ ਆਪਣੇ ਆਪ ਨਾਲ ਖੌਜਲਦਾ ਰਹਿਨਾ, ਹਰੇਕ ਨਾਲ ਢਿੱਡ ਸਾਂਝਾ ਵੀ ਨਹੀਂ ਕਰ ਸਕਦਾ, ਅੰਦਰਲੀ ਗੱਲ ਵਿੱਚੋਂ ਵਿੱਚ ਦਬਾਈ ਫਿਰਦਾ। ਕਦੇ-ਕਦੇ ਸੁਪਨਮਈ ਦੁਨੀਆ 'ਚੋਂ ਵੇਖਦਾ ਮੈਂ ਇੱਕ ਦੀਵਾਰ ਤੇ ਤੁਰ ਰਿਹਾ ਹੋਵਾਂ, ਕਬੂਤਰੀ ਫੜਨ ਲਈ, ਜਿਸ ਦੇ ਦੋਵੇਂ ਪਾਸੇ ਡੂੰਘੀਆਂ ਖੱਡਾਂ ਤੇ ਹਨੇਰਾ ਹੈ। ਮੈਂ ਅੱਗੇ-ਅੱਗੇ ਵਧਦਾ ਜਾ ਰਿਹਾ। ਮੈਥੋਂ ਕਬੂਤਰੀ ਮਸਾਂ 3 ਕੁ ਫਰਲਾਂਗਾਂ ਦੀ ਦੂਰੀ ਤੇ ਬੈਠੀ ਦਿਖਾਈ ਦਿੰਦੀ ਹੈ। ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਫੜਨ ਲਈ ਹੱਥ ਅੱਗੇ ਵਧਾਉਣਾ, ਮੈਂ ਖਾਈ 'ਚ ਡਿੱਗ ਜਾਨਾ। ਖਾਈ 'ਚ ਡਿੱਗਣ ਤੋਂ ਪਹਿਲਾਂ ਉੱਚੀ ਚੀਕ ਮਾਰਦਾ। ਮੈਂ ਬੁਰੀ ਤਰ੍ਹਾਂ ਡਰ ਚੀਕ ਮਾਰਦਾ ਤੇ ਮੇਰਾ ਮੂੰਹ ਤਰੇਲੀਆਂ ਨਾਲ ਭਰ ਜਾਂਦਾ ਹੈ। ਤਰੇਲੀਆਂ ਭਰਿਆ ਮੂੰਹ ਵੇਖ ਮਹਿਕ ਹਾਲ-ਚਾਲ ਪੁੱਛਦੀ ਹੈ ਤੇ ਮੈਂ "ਠੀਕ ਆਂ, ਠੀਕ ਆਂ" ਕਹਿ ਚੁੱਪ ਕਰਵਾ ਦਿੰਨਾ ਆਂ। ਮਹਿਕ ਸਾਰਾ ਕੁਝ ਜਾਣਦੀ ਹੈ, ਪਰ ਮੈਥੋਂ ਦੱਸ ਨਹੀਂ ਹੁੰਦਾ ਇੱਕ ਵਾਰ ਤਾਂ।
ਮਹਿਕ ਵੀ ਅਕਸਰ ਗੱਲਾਂ-ਗੱਲਾਂ 'ਚ ਕਹਿ ਦਿੰਦੀ ਹੈ, ਤੁਸੀਂ ਤਾਂ ਨਾ ਗੁੰਝਲੀ ਮਾਰੋ, ਦੱਸਣ ਨਾਲ ਮਨ ਹਲਕਾ ਹੋ ਜਾਂਦਾ, ਨਹੀਂ ਤਾਂ ਇਹ ਬੰਦੇ ਨੂੰ ਖਾ ਜਾਂਦੀਆਂ ਨੇ। ਉਸ ਦੀਆਂ ਕਈਆਂ ਗੱਲਾਂ ਮੈਨੂੰ ਰੜਕਦੀਆਂ ਵੀ ਨੇ ਬਹੁਤ। ਹੁਣ ਸੋਚਦਾ ਉਹ ਬਿਲਕੁਲ ਸਹੀ ਤਾਂ ਕਹਿੰਦੀ ਹੈ। ਮੈਂ ਆਪਣੇ ਅੰਦਰ ਕਿੰਨਾ ਕੁਝ ਦੱਬੀ ਬੈਠਾ, ਨਫ਼ਰਤ ਵੀ ਤੇ ਪਿਆਰ ਵੀ। ਜਵਾਕਾਂ ਵਾਂਗੂ ਰਿਹਾੜ ਕਰਨ ਲੱਗ ਜਾਨਾ, ਗਾਹਕਾਂ ਨਾਲ ਰੁੱਖਾ ਵਿਵਹਾਰ ਕਰਦਾ, ਪਲਾਂ 'ਚ ਦੁਕਾਨ ਤੋਂ ਭਜਾ ਦਿੰਨਾ। ਮਨ ਮੰਨੇ ਤਾਂ ਹਜ਼ਾਰਾਂ ਦਾ ਕੰਮ ਮਿੰਟਾਂ ਸੈਕਿੰਡਾਂ 'ਚ ਨਿਬੇੜ ਤੋਰ ਦਿੰਨਾ। ਜੇ ਕੋਈ ਗਰਾਰੀ ਅੜ ਗਈ ਤਾਂ 2 ਰੁਪਏ ਦੀ ਫੋਟੋ ਸਟੇਟ ਹੋਵੇ ਚਾਹੇ 20,000 ਦਾ ਕੰਮ, ਪਾਣੀ ਵਾਂਗੂ ਰੋੜ ਦੇਈਦਾ। ਖੁਸ਼ੀ ਵਾਲੇ ਪਲ ਮੈਥੋਂ ਹੋਰਾਂ ਵਾਂਗੂ ਗੁਜ਼ਾਰੇ ਨਹੀਂ ਜਾਂਦੇ। ਅੱਜ ਤਾਂ ਖੁਸ਼ੀ ਦਿਹਾੜਾ ਹੈ। ਸਾਰਾ ਆਂਢ ਗੁਆਂਢ ਮੱਥੇ ਤੇ ਹੱਥ ਧਰੀ ਉਡੀਕੀ ਜਾਂਦਾ ਹੈ। ਲਿਸ਼ਕੀ ਭਾਂਡ ਵਾਂਗ ਘਰ ਚਮਕ ਰਿਹਾ ਹੈ। ਕਮਲਜੀਤ ਦਾ ਵਿਆਹ ਹੁਣੇ ਹੀ ਕਰੋਗੇ? ਯਾਰ ਦੋਸਤ ਤੇ ਗਲੀ ਗੁਆਂਢ ਦੇ ਜਦੋਂ ਵੀ ਪੁੱਛਦੇ, ਮੈਂ ਨਾ ਨਾ ਕਹਿ ਸਿਰ ਮਾਰ ਦਿੰਦਾ, ਪਰ ਮਨ 'ਚ ਜ਼ਰੂਰ ਆਉਂਦਾ ਕਿ ਭੈਣ ਨੂੰ ਹੁਣ ਤਾਂ ਵਿਆਹ ਕਰਵਾ ਲੈਣਾ ਚਾਹੀਦਾ ਹੈ। ਬਹੁਤ ਕੰਮ ਕਰ ਲਿਆ ਉਸਨੇ, ਘਰ ਵੀ ਬਣਾ ਲਿਆ ਤੇ ਗੱਡੀ ਵੀ। ਪੰਜਾਬ ਤੋਂ ਆਪਣੇ ਲਈ ਮੁੰਡਾ ਲੱਭ ਘਰ ਵਸਾਵੇ। ਇੱਧਰ ਮਾਂ ਨੂੰ ਵੀ ਭੈਣ ਦੇ ਵਿਆਹ ਦੀ ਕੋਈ ਕਾਹਲੀ ਨਹੀਂ ਸੀ। ਉਹ ਵੀ ਕਹਿੰਦੀ, ਕੋਈ ਨਾ, ਜਦੋਂ ਸੰਜੋਗ ਹੋਏ ਆਪੇ ਬਣ ਜੂ ਕੋਈ ਹੀਲਾ ਵਸੀਲਾ। ਮਾਂ ਟਾਲਦੀ। ਭੈਣ ਨਾਲ ਹਫ਼ਤੇ 15 ਜਦੋਂ ਵੀ ਗੱਲ ਹੁੰਦੀ, ਛੱਡ ਪਰੇ, ਕੀ ਰੱਖਿਆ ਇਸ 'ਚ, ਸੋਹਣਾ ਟਾਈਮ ਟੱਪੀ ਜਾਂਦਾ, ਹੋਰ ਕੀ ਚਾਹੀਦਾ? ਹੋਰ ਸੁਣਾ, ਤੇਰੀ ਦੁਕਾਨ ਠੀਕ ਚੱਲਦੀ ਹੈ ਤੇ ਸਾਡੀ ਭਾਬੋ ਕਿਵੇਂ ਹੈ? ਕਮਲਜੀਤ ਗੱਲ ਨੂੰ ਯੂ ਟਰਨ ਦਿੰਦੀ। ਮੈਂ ਉਸ ਦੀ ਐਡਵਾਂਸ ਸੋਚ ਨੂੰ ਕੋਸਦਾ, ਕੰਮ ਕੰਮ ਵਾਲੀ ਮਾਨਸਿਕਤਾ ਤੇ ਲਾਹਨਤਾਂ ਪਾਉਂਦਾ। ਉਸ ਨੂੰ ਗਿਆਂ 7 ਸਾਲ ਹੋ ਚੱਲੇ। ਉਸਨੇ ਕਦੇ ਵੀ ਇੰਡੀਆ ਆਉਣ ਦਾ ਮੂੰਹ ਹੀ ਨਹੀਂ ਕੀਤਾ। ਉਹ ਫੋਨ ਤੇ ਟਾਲਣ ਵਰਗੀ ਸ਼ੁਰਲੀ ਛੱਡ ਦਿੰਦੀ, ਪੀਆਰ ਮਿਲੂ ਫੇਰ ਆਊਂ, ਘਰ ਤੇ ਕਾਰ ਲੈ ਲਈ ਆ, ਕਿਸ਼ਤਾਂ ਟੁੱਟ ਜਾਣਗੀਆਂ, ਅਗਲੇ ਸਾਲ, ਨਹੀਂ ਅਗਲੇ ਸਾਲ। ਕਮਲਜੀਤ ਇੰਡੀਆ ਆਉਣ ਲਈ ਤਰਲੋ ਮਛਲੀ ਹੋਈ ਕਦੇ ਨਾ ਦਿਸੀ। ਉਸਨੇ ਤਾਂ ਮੇਰਾ ਵਿਆਹ ਵੀ ਲਾਈਵ ਹੀ ਦੇਖਿਆ ਸੀ। ਉਹ ਨਵੇਂ ਮਿਲੇ ਕੰਮ ਨੂੰ ਛੱਡ ਕੇ ਨਹੀਂ ਆਉਣਾ ਚਾਹੁੰਦੀ ਸੀ। ਮੈਂ ਵੀ ਵਿਆਹ ਨਾ ਕਰਨ ਦੀ ਧਾਰੀ ਸੀ। ਇਹ ਤਾਂ ਬਾਪੂ ਵਰਗੇ ਦੋਸਤਾਂ ਨੇ ਸਮਝਾਇਆ, ਬੰਦਾ ਆਪਦੇ ਭਾਗ ਲੈ ਕੇ ਆਉਂਦਾ, ਤੂੰ ਠੋਕਰਾਂ ਨਾ ਮਾਰ। ਮੈਂ ਤਾਂ ਇੱਕ ਲੱਤ ਤੇ ਹੀ ਹੋ ਟੁਰਲਾ ਸਾਂ, ਮਸਾਂ ਮੰਨਿਆ। ਭੈਣ ਦੀ ਗੈਰ ਹਾਜ਼ਰੀ 'ਚ ਵਿਆਹ ਹੋ ਗਿਆ। ਹੁਣ ਸੋਚਦਾ ਮੈਂ ਐਵੇਂ ਗੋਭੀ 'ਚੋਂ ਰਸ ਕੱਢੀ ਗਿਆ। ਮਹਿਕ ਆ ਕੇ ਘਰ ਦਾ ਨਕਸ਼ਾ ਹੀ ਬਦਲ ਦਿੱਤਾ। ਉਸਨੇ ਆਪਣੀ ਬੋਲਬਾਣੀ ਕਰਕੇ ਸਭ ਨੂੰ ਆਪਣੇ ਰੰਗ ਵਿੱਚ ਰੰਗ ਲਿਆ। ਸਾਡੇ ਰਿਸ਼ਤੇਦਾਰ ਤਾਂ ਇਹੀ ਕਹਿੰਦੇ, ਮਲਕੀਤ ਕੌਰ ਨੇ ਸੋਚ ਸਮਝ ਕੇ ਭੋਲੀ ਭਾਲੀ ਨੂੰਹ ਵੇਖੀ ਐ, ਉੱਪਰੋਂ ਹੈ ਪਿੰਡ ਦੀ ਤੇ ਗਰੀਬਾਂ ਦੀ, ਸਾਰੀ ਉਮਰ ਘਰ ਦੇ ਦੋ ਗੇਟ ਨਹੀਂ ਹੋਣ ਦਿੰਦੀ। ਮਹਿਕ ਦਾ ਹਾਂਜੀ ਹਾਂਜੀ ਕਹਿੰਦਿਆਂ ਦਾ ਮੂੰਹ ਨਾ ਸੁੱਕਦਾ। ਉਹਨੇ ਤਾਂ ਮੇਰੇ ਰੰਗ ਢੰਗ ਵੀ ਬਦਲ ਦਿੱਤੇ, ਜੀ ਜਾਨ ਤੋਂ ਪਿਆਰੀ ਲੱਗਣ ਲੱਗੀ। ਪਰ ਮੇਰਾ ਹੱਠੀ ਸੁਭਾਅ ਕਾਹਨੂੰ ਜਾਂਦਾ, ਕਦੇ-ਕਦੇ ਆਪਣੀ ਪੂਰੀ ਕਰਕੇ ਦਮ ਲੈਂਦਾ। ਜਦ ਕਮਲਜੀਤ ਨੂੰ ਲੈਣ ਲਈ ਨੋਵਾ ਕਾਰ ਵਿੱਚ ਅੰਮ੍ਰਿਤਸਰ ਬਾਪੂ ਨੂੰ ਤੋਰ ਦਿੱਤਾ ਤਾਂ ਮੈਨੂੰ ਅੰਤਾਂ ਦਾ ਗੁੱਸਾ ਆਇਆ, ਬਈ ਬੁੱਢੇ ਬੰਦੇ ਨੂੰ ਰਾਵਾਂ ਦਾ ਕੀ ਪਤਾ। ਪਰ ਮਾਂ ਦੀਆਂ ਰਮਜ਼ਾਂ ਮਾਂ ਹੀ ਜਾਣੇ। ਉਹਦੇ ਅੰਦਰ ਵੀ ਕੋਈ ਸੱਪ ਗੁੰਝਲੀ ਮਾਰੀ ਬੈਠਾ ਸੀ। ਮੈਂ ਬਹੁਤ ਤੜਫਿਆ। ਉੱਠ ਖੜ੍ਹਾ ਹੋ, ਪ੍ਰਾਹੁਣੇ ਆਉਣ ਵਾਲੇ ਨੇ, ਆਪ ਲੰਮੀਆਂ ਤਾਣੀ ਪਿਆ। ਮੈਂ ਜਕੋ ਤਕੀ ਚ ਪੁੱਛ ਬੈਠਾ, ਪ੍ਰਾਹੁਣੇ? ਹਾਂ ਹਾਂ, ਪ੍ਰਾਹੁਣੇ, ਉੱਠ, ਤੇਰਾ ਜੀਜਾ ਵੀ ਨਾਲ ਹੈ ਕਮਲਜੀਤ ਦੇ। ਮਾਂ ਨੇ ਥੋੜ੍ਹਾ ਦੱਸ ਕਿੰਨਾ ਕੁਝ ਕੱਜ ਲਿਆ। ਮੇਰੇ ਤੇ ਕੋਈ ਆਸਮਾਨੀ ਬਿਜਲੀ ਆਣ ਡਿੱਗੀ। ਮੈਥੋਂ ਚਾਹ ਵੀ ਨਾ ਪੀਤੀ ਗਈ, ਉਹ ਵੀ ਜ਼ਹਿਰ ਵਾਂਗ ਲੱਗੀ। ਮਹਿਕ ਨੇ ਵੀ ਸਮਝਾਇਆ, ਵੇਖ ਹਨੀ, ਵਿਦੇਸ਼ ਗਈ ਔਰਤ ਨੂੰ 100 ਮਜਬੂਰੀਆਂ ਹੁੰਦੀਆਂ ਨੇ। ਜਦੋਂ ਬੰਦਾ ਜਾਲ 'ਚ ਫਸਦਾ ਹੈ, ਉਦੋਂ ਹੀ ਪਤਾ ਲੱਗਦਾ ਹੈ। ਉੱਤੋਂ ਇਕੱਲ 'ਚ ਸਹਾਰਾ ਜ਼ਰੂਰੀ ਹੁੰਦਾ ਹੈ, ਉਹ ਕੋਈ ਵੀ ਹੋਵੇ, ਬੰਦਾ ਚਾਹੇ ਜਨਾਨੀ, ਉੱਚਾ ਚਾਹੇ ਨੀਵਾਂ।
ਕਮਲਜੀਤ ਨੇ ਆਪ ਦਾ ਫੈਸਲਾ ਆਪ ਲਿਆ, ਮੁਸਲਮਾਨ ਮੁੰਡੇ ਨਾਲ ਵਿਆਹ ਕਰਵਾਇਆ, ਇਸਲਾਮਾਬਾਦ ਤੋਂ ਹੈ। ਇਹਦਾ ਪਿੰਡ ਆਪਣੇ ਦਾਦਕਿਆਂ ਦੇ ਪਿੰਡ ਦੇ ਨੇੜੇ ਚੱਕ ਨੰਬਰ 35 ਹੈ। ਨਾਲੇ ਵੀਰੇ, ਸ਼ਕਲਾਂ ਤੇ ਧਰਮਾਂ ਨੂੰ ਵੇਖ ਕੌਣ ਪਿਆਰ ਕਰਦਾ ਹੈ? ਮੈਂ ਤਾਂ ਰਫੀਕ ਵਿਚਲੇ ਗੁਣਾਂ ਨੂੰ ਵੇਖ ਕੇ ਪਿਆਰ ਕੀਤਾ। ਇਹ ਵੀ ਤੇਰੇ ਵਾਂਗੂ ਗੁਣੀ ਬੰਦਾ ਹੈ। ਅਸੀਂ ਇੱਕ ਦੂਜੇ ਨੂੰ ਸਮਝਿਆ। ਵਿਆਹ ਵੀ ਪਿਛਲੇ ਮਹੀਨੇ ਕਰਵਾਇਆ, ਨਨਕਾਣਾ ਸਾਹਿਬ ਜਾ ਕੇ ਅਸ਼ੀਰਵਾਦ ਲੈ ਆਏ ਆਂ। ਪਰ ਤੂੰ ਠੋਕਰ ਨਾ ਮਾਰ ਵੀਰੇ, ਤੂੰ ਪਰਵਾਨ ਕਰ, ਪਰਵਾਨ ਕਰ। ਭੈਣ ਦੀਆਂ ਦਿੱਤੀਆਂ ਦਲੀਲਾਂ ਨਾਲ ਸਹਿਮਤ ਹੋਣਾ ਪਿਆ। ਕਾਰ ਕੋਲ ਖੜੇ ਰਫੀਕ ਨੂੰ ਮੈਂ ਉੱਡ ਕੇ ਮਿਲਦਾ ਹਾਂ। ਉਸ ਨੂੰ ਧਾ ਗਲਵਕੜੀ ਪਾ ਲਈ। ਗਲਵਕੜੀ 'ਚ ਅੰਤਾਂ ਦਾ ਮੋਹ ਹੈ ਤੇ ਨਿੱਘ ਵੀ। ਉਸ ਵਿੱਚੋਂ ਆ ਰਹੀ ਇਤਰ ਦੀ ਮਹਿਕ ਮੇਰੇ ਤਨ ਮਨ ਨੂੰ ਟੁੰਬਦੀ ਹੈ। ਹੁਣ ਮੈਨੂੰ ਕੋਈ ਕਚਿਆਈ ਨਹੀਂ ਆਉਂਦੀ।